ਹਾਂਜੀ ਬਈ ਦੋਸਤੋ, ਕੀ ਹਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਵਿਸ਼ਾ ਹੈ, ਜਿਵੇਂ ਕਿ ਆਪਾਂ ਟੌਪ ਦੇ ਬੁੱਲਾਂ ਦੀ ਲੜੀਵਾਰ ਸੀਰੀਜ਼ ਤੁਹਾਨੂੰ ਦੱਸ ਰਹੇ ਹਾਂ, ਉਸੇ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਦੇ ਬੁੱਲ ਦਾ ਨਾਮ ਹੈ ਜੀ ALTAZAZZLE। ਇਸ ਬੁੱਲ ਦਾ ਨਾਮ ਹੈ ਜੀ। ਇਹ ਜੀ ਆਪਣਾ ਯੂ ਐਸ ਏ ਅਮਰੀਕਾ ਦਾ ਬੁੱਲ ਹੈ। ਇਸ ਨੂੰ ਕਈ ਦੇਸ਼ ਇੰਪੋਰਟ ਕਰਕੇ ਆਪਣੇ ਦੇਸ਼ਾਂ ਵਿੱਚ ਇਸ ਦਾ ਸੀਮਨ ਭਰਾ ਰਹੇ ਆ, ਜਿਨ੍ਹਾਂ ਵਿੱਚ ਕਿ ਭਾਰਤ, ਚੀਨ ਤੇ ਹੋਰ ਕਈ ਤਰ੍ਹਾਂ ਦੇ ਦੇਸ਼ ਆ ਜਾਂਦੇ ਨੇ ਜੀ। ਭਾਰਤ ਵਿੱਚ ਇਸ ਦੀਆਂ C R I, A B S, I C A R ਅਤੇ ਪ੍ਰਾਈਵੇਟ ਕੰਪਨੀਆਂ ਦੁਆਰਾ ਇੰਪੋਰਟ ਕੀਤਾ ਜਾਂਦਾ ਹੈ ਜੀ ਇਸ ਬੁੱਲ ਦਾ। ਏ ਬੀ ਐਸ ਕੰਪਨੀ, ਜੋ ਕਿ ਟੌਪ ਤੇ ਕੰਪਨੀ ਚੱਲ ਰਹੀ ਹੈ, ਉਸ ਕੰਪਨੀ ਵਿੱਚੋਂ ਵੀ ਇਸ ਬੁੱਲ ਦਾ ਸੀਮਨ ਮਿਲ ਜਾਂਦਾ ਹੈ ਜੀ ALTAZAZZLE ਦਾ। ਇੱਕ ਬੇਨਤੀ ਹੈ ਜੀ ਤੁਹਾਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਲਿਆ ਕਰੋ ਜੀ, ਠੀਕ ਹੈ ਜੀ। ਚਲੋ ਆਪਾਂ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੇ ਆਪਾਂ ਇਸ ਦੀ ਪੈਡਾਗਰੀ ਬਾਰੇ ਦੇਖੀਏ, ਸਾਇਰ ਜਾਂਦੀ ਇਸ ਦੇ ਪਿਤਾ ਦਾ ਨਾਂ ਹੈ ਜੀ ਪ੍ਰੋਗੈਨੀਸੀਸੀਅਸ ਮਾਰੀਅਸ, ਠੀਕ ਹੈ ਜੀ। ਡੈਮ ਇਸ ਦੀ ਮਾਤਾ ਦਾ ਨਾਂ ਪੀਕ ਜੈਨਿਥ ਈਟੀ। ਮਟਰਨਲ ਗ੍ਰੈਂਡ ਸਾਇਰ ਯਾਨੀ ਕਿ ਨਾਨੇ ਦਾ ਨਾਂ ਬੋਮੈਜ Ultra Top Shot E T। Maternal grand sire ਮਤਲਬ ਕਿ ਨਾਨੀ ਦਾ ਨਾਂ ਬਰੂ ਡੇਲ ਜੀਰੋਨਿਕਾ ਈਟੀ। ਐਮ ਜੀ ਜੀ ਐਸ ਮਤਲਬ ਕਿ ਪੜਨਾਨੇ ਦਾ ਨਾਂ ਹੈ ਜੀ ਸੀਗਲ ਬੇ ਸਿਲਵਰ ਈਟੀ, ਠੀਕ ਆ ਜੀ। ਇਹ ਹੈ ਇਸ ਦੀ ਪੈਡਾਗਰੀ। ਜੇ ਆਪਾਂ ਇਸ ਦੇ ਮਿਲਕ ਦੀ ਗੱਲ ਕਰੀਏ ਤਾਂ ਜੀ ਇਸ ਦਾ ਮਿਲਕ ਤਕਰੀਬਨ ਗਿਆਰਾਂ ਹਜ਼ਾਰ ਸੱਤ ਸੌ ਸੱਤ ਲੀਟਰ ਇੱਕ ਸਾਲ ਦਾ ਇਸ ਦਾ ਮਿਲਕ ਹੈ, ਜੋ ਕਿ ਬਹੁਤ ਹੀ ਚੰਗੀ ਐਵਰੇਜ ਮੰਨੀ ਜਾਂਦੀ ਹੈ ਜੀ, ਜੋ ਕਿ ਤਕਰੀਬਨ ਆਪਣੇ ਚਾਲੀ ਲੀਟਰ ਦੀ ਔਸਤ ਪੈ ਜਾਂਦੀ ਹੈ ਜੀ। ਚਾਲੀ ਲੀਟਰ ਜੀ ਆਪਣੀ ਬਹੁਤ ਹੀ ਚੰਗੀ ਔਸਤ ਮੰਨੀ ਜਾਂਦੀ ਆ। ਤੇ ਚਲੋ ਆਪਾਂ ਤੁਹਾਨੂੰ ਮੇਨ ਚਾਰਟ ਤੇ ਲੈ ਕੇ ਚੱਲਦੇ ਹਾਂ ਜੀ ਬੁੱਲ ALTAZAZZLE ਦੇ। ਇਸ ਦੀ ਡੇਟ ਆਫ ਬਰਥ ਹੈ ਸਤਾਈ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਅਠਾਰਾਂ। ਇਸ ਦਾ ਮਿਲਕ A one A two ਹੈ, ਜੋ ਕਿ ਚੰਗਾ ਮੰਨਿਆ ਜਾਂਦਾ ਹੈ, ਠੀਕ ਹੈ ਜੀ। ਜੇ ਆਪਾਂ ਇਸ ਦੇ ਮਿਲਕ ਦੀ ਗੱਲ ਕਰੀਏ ਤਾਂ ਪਲੱਸ ਚਾਰ ਸੌ ਸੋਲਾਂ, ਮਤਲਬ ਕਿ ਇੱਕ ਸਾਲ ਦਾ ਚਾਰ ਸੌ ਸੋਲਾਂ ਲੀਟਰ ਪਲੱਸ ਕਰ ਰਿਹਾ ਹੈ ਜੀ ਮਿਲਕ। ਫੈਟ ਨੂੰ ਪਲੱਸ ਪ੍ਰੋਟੀਨ ਸੀ ਐਫ ਪੀ ਵੀ ਬਹੁਤ ਚੰਗਾ ਹੈ, ਪਲੱਸ ਇੱਕ ਸੌ ਉੱਨੀ। ਇਸ ਦਾ ਮਤਲਬ ਹੈ ਕਿ ਜੀ ਇਸ ਦੀਆਂ ਜਿਹੜੀਆਂ ਧੀਆਂ ਹੋਣਗੀਆਂ ਬੁੱਲ ਦੀਆਂ, ਉਹ ਦੁੱਧ ਵਿੱਚ ਫੈਟ ਤੇ ਪ੍ਰੋਟੀਨ ਮਿਲਾ ਕੇ ਇੱਕ ਸੌ ਉੱਨੀ ਪਾਉਂਡ ਵਾਧੂ ਮਿਲਣ ਦੀ ਸੰਭਾਵਨਾ ਕਰਦੀਆਂ ਨੇ ਜੀ, ਠੀਕ ਹੈ ਜੀ। ਇਸ ਦਾ ਇਸ ਦੇ ਨਾਲ ਫੈਟ ਚੰਗੀ ਮਿਲੂਗੀ ਤੇ ਪ੍ਰੋਟੀਨ ਵਧੇਰੇ ਮਿਲੂਗਾ ਜੀ, ਠੀਕ ਹੈ ਜੀ। ਤੇ ਜਿਸ ਦੇ ਨਾਲ ਆਪਣਾ ਦਹੀਂ ਹੋ ਗਿਆ ਜਾਂ ਮੱਖਣ ਹੋ ਗਿਆ, ਉਹ ਚੰਗਾ ਆਪਾਂ ਪ੍ਰਾਪਤ ਵਾਧੂ ਕਰ ਸਕਦੇ ਹਾਂ ਜੀ ਇੱਕ ਸੌ ਉੱਨੀ ਪਾਉਂਡ ਇੱਕ ਸਾਲ ਦਾ ਜੀ ਸੀ ਐਫ ਪੀ ਦੇ ਆਧਾਰ ਤੇ ਜੀ। ਇਸ ਤੋਂ ਅੱਗੇ ਆ ਗਿਆ ਜੀ S C S somatic cell score, ਜੋ ਕਿ ਦੋ ਪੁਆਇੰਟ ਅੱਠ ਨੌਂ ਹੈ, ਜੋ ਕਿ ਚੰਗਾ ਸਕੋਰ ਮੰਨਿਆ ਜਾਂਦਾ ਹੈ। ਤਿੰਨ ਤੋਂ ਘੱਟ ਘੱਟ ਹੋਵੇ, ਇਹ ਜਿੰਨਾ ਘੱਟ ਹੋਵੇ ਓਨਾ ਚੰਗਾ ਮੰਨਿਆ ਜਾਂਦਾ ਹੈ ਜੀ। ਪ੍ਰੋਡਕਟਿਵ ਲਾਈਫ ਪਲੱਸ ਇੱਕ ਪੁਆਇੰਟ ਅੱਠ, ਸੀ ਸੀ ਆਰ ਪਲੱਸ ਇੱਕ ਪੁਆਇੰਟ ਤਿੰਨ, ਇਸ ਦਾ ਮਤਲਬ ਹੈ ਕਿ ਜਿਸ ਬੁੱਲ ਦੀਆਂ ਧੀਆਂ ਵਿੱਚ ਕਨਸੈਪਸ਼ਨ ਰੇਟ, ਯਾਨੀ ਗਰਭ ਧਾਰਨ ਦੀ ਸਮਰੱਥਾ ਨੂੰ ਵਧਾਉਂਦਾ ਹੈ ਜੀ, ਜੋ ਕਿ ਇਸ ਦੀ ਮਦਦ ਕਰਦਾ ਹੈ ਇੱਕ ਪੁਆਇੰਟ ਤਿੰਨ ਗੁਣਾ ਵੱਧ, ਠੀਕ ਹੈ ਜੀ। ਤੇ ਇਸ ਦਾ ਪੂਰਾ ਨਾਂ ਹੈ ਜੀ ਕਾਓ ਕਨਸੈਪਸ਼ਨ ਰੇਟ, ਠੀਕ ਹੈ ਜੀ। ਜੇ ਇਹ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਹੋਵੇ ਔਸਤ, ਇੱਕ ਤੋਂ ਲੈ ਕੇ ਦੋ ਤੱਕ ਚੰਗਾ, ਜੇ ਇੱਕ ਤੋਂ ਮਾਈਨਸ ਹੋਵੇ ਤਾਂ ਥੱਲੇ, ਜਿੰਨੀ ਘੱਟ ਸਮਰੱਥਾ ਵਾਲੀਆਂ ਗਰਭ ਧਾਰਨ ਦੀਆਂ ਗਾਈਆਂ ਹੁੰਦੀਆਂ ਨੇ ਜੀ। ਇਸ ਦਾ ਇੱਕ ਪੁਆਇੰਟ ਤਿੰਨ ਪਲੱਸ ਹੈ, ਜੋ ਕਿ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ ਜੀ। ਆਰ ਐਫ ਆਈ ਪਲੱਸ ਪੰਜਾਹ, ਫੀਡ ਸੇਵਡ ਪਲੱਸ ਤੇਈ, ਠੀਕ ਆ ਜੀ। ਐਨ ਐਮ ਐਸ ਯਾਨੀ ਪਲੱਸ ਛੇ ਸੌ ਅੱਸੀ। ਇਸ ਦਾ ਮਤਲਬ ਹੈ ਕਿ ਜੀ ALTAZAZZLE BULL ਦੀਆਂ ਧੀਆਂ ਆਪਣੇ ਮਾਲਕ ਨੂੰ ਉਮਰ ਦੌਰਾਨ ਆਪਣੀ ਉਮਰ ਦੌਰਾਨ ਛੇ ਸੌ ਅੱਸੀ ਅਮਰੀਕਨ ਡਾਲਰ ਵੱਧ ਆਮਦਨ ਦੇਣਗੀਆਂ, ਠੀਕ ਹੈ ਜੀ। ਨੈੱਟ ਮੈਰਿਟ ਡਾਲਰ ਇਸ ਦਾ ਪੂਰੀ ਪੂਰਾ ਨਾਂ ਹੈ। ਇਹ ਇੱਕ ਆਰਥਿਕ ਇੰਡੈਕਸ ਹੈ ਜੋ ਦੱਸਦਾ ਹੈ ਕਿ ਇਸ ਬੁੱਲ ਦੀਆਂ ਧੀਆਂ ਆਪਣੇ ਜੀਵਨ ਦੌਰਾਨ ਕਿੰਨੀ ਵੱਧ ਆਮਦਨ ਕਰਨਗੀਆਂ ਜੀ। ਇਸ ਦੇ ਵਿੱਚ ਆਮਦਨ ਦਾ ਜ਼ਰੀਆ ਹੋ ਗਿਆ ਦੁੱਧ, ਚਰਬੀ, ਪ੍ਰੋਟੀਨ, ਉਤਪਾਦਨ ਸਮਾਂ, ਸਿਹਤ, ਉੱਤਮ ਗਰਭ ਸਮਰੱਥਾ ਆਦਿ ਰਾਹੀਂ ਜੀ ਆਪਾਂ ਨੂੰ ਛੇ ਸੌ ਅੱਸੀ ਡਾਲਰ ਵੱਧ ਕਮਾਈ ਦੇਣਗੀਆਂ ਜੀ, ਠੀਕ ਹੈ ਜੀ। ਜਿਸ ਵਿੱਚ ਦੁੱਧ ਉਤਪਾਦਨ ਹੋ ਗਿਆ, ਸਿਹਤ ਹੋ ਗਿਆ, ਗਰਭ ਸਮਰੱਥਾ ਹੋ ਗਈ ਤੇ ਉਮਰ ਹੋ ਗਈ ਜੀ। ਇਹਨਾਂ ਚੀਜ਼ਾਂ ਦੇ ਆਧਾਰ ਤੇ ਇਹ ਨੈੱਟ ਮੈਰਿਟ ਡਾਲਰ ਹੁੰਦਾ ਵਾ, ਜਿਸ ਦਾ ਛੇ ਸੌ ਅੱਸੀ ਪਲੱਸ ਕਰ ਰਿਹਾ ਹੈ ਜੀ। ਮਸਟੈਟਸ ਦੋ ਪੁਆਇੰਟ ਸੱਤ ਹੈ ਜੀ, ਇਸ ਨੂੰ ਤਿੰਨ ਤੋਂ ਥੱਲੇ ਥੱਲੇ ਹੈ। ਲਿਵਾਬਿਲਿਟੀ ਪਲੱਸ ਵਿੱਚ ਹੈ, ਡੀ ਪੀ ਆਰ ਵੀਹ ਪਲੱਸ ਵਿੱਚ ਹੈ, ਐਸ ਸੀ ਈ ਪਲੱਸ ਇੱਕ ਪੁਆਇੰਟ ਸੱਤ, ਜੋ ਕਿ ਬਹੁਤ ਚੰਗਾ ਮੰਨਿਆ ਜਾਂਦਾ, ਮਤਲਬ ਕਿ ਇਸ ਦੀਆਂ ਵੱਛੀਆਂ ਸੂਣ ਵਿੱਚ ਆਸਾਨੀ ਨਾਲ ਸੂ ਪੈਣਗੀਆਂ ਜੀ, ਕੋਈ ਜ਼ਿਆਦਾ ਪਰੇਸ਼ਾਨੀ ਨਹੀਂ ਹੋਵੇਗੀ ਜੀ, ਠੀਕ ਹੈ ਜੀ। ਪੀ ਟੈਟ ਦੇਖੋ ਜੀ ਜ਼ੀਰੋ ਪੁਆਇੰਟ ਸਿਕਸਟੀ ਫੋਰ, ਜੋ ਕਿ ਬਹੁਤ ਚੰਗਾ ਮੰਨਿਆ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਸਰੀਰ ਦੇ ਸਾਰੇ ਢਾਂਚੇ, ਮਤਲਬ ਕਿ ਪੈਰਾਂ ਦੇ, ਅਡਰ ਦੇ ਹੋ ਗਏ, ਸਿਹਤ ਪੱਖੋਂ, ਦੁੱਧ ਪੱਖੋਂ, ਇਹ ਸਾਰਾ ਮਿਲਾ ਕੇ ਪੀ ਟੈਟ ਤਿਆਰ ਕੀਤਾ ਜਾਂਦਾ ਹੈ, ਜੋ ਕਿ ਪਲੱਸ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਜੇ ਇਹ ਮਾਈਨਸ ਵਿੱਚ ਹੋਵੇ ਤਾਂ ਉਸ ਦੇ ਪੈਰਾਂ ਵਿੱਚ ਡਿਫੈਕਟ ਹੋ ਸਕਦਾ ਹੈ ਜਾਂ ਲੇਵੇ ਵਿੱਚ ਇਨਫੈਕਸ਼ਨ ਆ ਸਕਦੀ ਹੈ, ਬਟ ਇਸ ਦੇ ਵਿੱਚ ਕੋਈ ਇਸ ਇਸ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਵੇਗੀ। ਪੀ ਟੈਟ ਸਕੋਰ ਇਸ ਦਾ ਜ਼ੀਰੋ ਪੁਆਇੰਟ ਸਿਕਸਟੀ ਫੋਰ ਪਲੱਸ ਵਿੱਚ ਆ ਰਿਹਾ ਹੈ ਜੀ। ਟੀ ਪੀ ਆਈ ਸਕੋਰ ਦੇਖੋ ਜੀ ਇਕੱਤੀ ਸੌ ਤਰਤਾਲੀ, ਇਕੱਤੀ ਸੌ ਤਰਤਾਲੀ, ਜੋ ਕਿ ਉੱਚ ਦਰਜੇ ਦਾ ਸਕੋਰ ਮੰਨਿਆ ਜਾਂਦਾ ਹੈ ਜੀ। ਟੋਟਲ ਪਰਫਾਰਮੈਂਸ ਇੰਡੈਕਸ, ਇਹ ਦੀ ਸਾਰੀ ਬੁੱਲ ਦੀ ਦੀਆਂ ਵੱਛੀਆਂ ਦੀ ਪਰਫਾਰਮੈਂਸ ਦੇ ਆਧਾਰ ਤੇ ਟੀ ਪੀ ਆਈ ਸਕੋਰ ਤਿਆਰ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਮਿਲਕ ਦਾ ਰਿਕਾਰਡ ਹੋ ਗਿਆ, ਸਿਹਤ ਪੱਖੋਂ ਫੀਡ ਕਿੰਨੀ ਘੱਟ ਖਾਵੇਗੀ, ਆਪਾਂ ਨੂੰ ਵੱਧ ਆਮਦਨ ਦੇਵੇਗੀ, ਹੋਰ ਕਈ ਚੀਜ਼ਾਂ ਆ ਜਾਂਦੀਆਂ ਜੀ। ਇਸ ਦੇ ਆਧਾਰ ਤੇ ਟੀ ਪੀ ਆਈ ਸਕੋਰ ਤਿਆਰ ਕੀਤਾ ਜਾਂਦਾ ਹੈ। ਸਰੀਰਕ ਬਣਤਰ ਆ ਜਾਂਦੀ ਹੈ, ਸਿਹਤ ਆ ਜਾਂਦੀ ਆ, ਜਿਹਦੇ ਵਿੱਚ productive life, D P R, S C S, liveability ਹੋ ਗਈ, udder the feet frame etcetera, fat, milk protein, ਇਹਨਾਂ ਸਾਰੀਆਂ ਚੀਜ਼ਾਂ ਦੇ ਆਧਾਰ ਤੇ ਟੀ ਪੀ ਆਈ ਸਕੋਰ ਚੈੱਕ ਕੀਤਾ ਜਾਂਦਾ ਹੈ ਜੀ। ਜੇ ਕਿਸੇ ਮੇਰੇ ਵੀਰ ਭਰਾ ਨੂੰ ਨਾ ਪਤਾ ਲੱਗਦਾ ਹੋਵੇ ਵੀ ਆਪਣੇ ਬੁੱਲ ਦੀ ਪੂਰੀ ਇਕੱਲੀ ਇਕੱਲੀ ਡਿਟੇਲ ਬਾਰੇ, ਤਾਂ ਦੋ ਚੀਜ਼ਾਂ ਨੋਟ ਕਰਿਆ ਕਰੋ, ਟੀ ਪੀ ਆਈ ਸਕੋਰ ਤੇ ਪੀ ਟੈਟ। ਬਸ ਇਹਨਾਂ ਦੋਵਾਂ ਦੇ ਆਧਾਰ ਤੇ ਆਪਾਂ ਬੁੱਲ ਦਾ ਇੰਜੈਕਸ਼ਨ ਦੇਖ ਸਕਦੇ ਹਾਂ। ਕਈ ਵਾਰ ਆਪਣੇ ਜਿਵੇਂ ਕਿਸਾਨ ਵੀਰਾਂ ਨੂੰ ਨਹੀਂ ਪਤਾ ਲੱਗਦਾ ਜਾਂ ਡਾਕਟਰ ਆਪਣੀ ਮਰਜ਼ੀ ਨਾਲ ਸੀਮਨ ਭਰ ਜਾਂਦਾ ਵਾ, ਚੁੱਪ ਕਰਕੇ ਉਸ ਸੀਮਨ ਦਾ ਔਨਲਾਈਨ ਜਾ ਕੇ ਸਰਚ ਮਾਰੋ, ਉਸ ਦਾ ਟੀ ਪੀ ਐਸ ਸਕੋਰ ਚੈੱਕ ਕਰੋ ਅਤੇ ਪੀ ਟੈਟ। ਜੇ ਆਪਾਂ ਨੂੰ ਨਹੀਂ ਫਿੱਟ ਬੈਠਦਾ ਤਾਂ ਆਪਾਂ ਡਾਕਟਰ ਨੂੰ ਜਵਾਬ ਦੇ ਸਕਦੇ ਹਾਂ, ਬਈ ਇਸ ਬੁੱਲ ਦਾ ਸੀਮਨ ਚੰਗਾ ਨਹੀਂ ਹੈ। ਠੀਕ ਆ ਜੀ। ਇਸੇ ਤਰ੍ਹਾਂ ਆਪਾਂ ਬਰੀਡ ਵਿੱਚ ਅੱਗੇ ਵਾਧਾ ਕਰ ਸਕਦੇ ਹਾਂ। ਅੱਗੇ ਸਟਰਕਚਰ, ਸਟਰੈਂਥ, ਬੋਡੀ ਡੈਪਥ ਸਾਰਾ ਹੀ ਬਹੁਤ ਹੀ ਚੰਗਾ ਹੈ ਇਸ ਬੁੱਲ ਦਾ। ਫੁੱਟ ਐਂਗਲ, ਮਤਲਬ ਕਿ ਪੈਰਾਂ ਦੀ ਕੋਈ ਦਿੱਕਤ ਨਹੀਂ ਆਵੇਗੀ। ਫੀਟ ਅੰਡਰ ਅਟੈਚਮੈਂਟ, ਲੇਵੇ ਦੀ ਵੀ ਕੋਈ ਦਿੱਕਤ ਨਹੀਂ। Rear udder height plus zero point ਬਹੱਤਰ ਹੈ। ਰੇਅਰ ਅਡਰ ਵਿਡਥ, ਮਤਲਬ ਕਿ ਚੌੜਾਈ ਕਿੰਨੀ ਹੈ। ਅਡਰ ਕਲੈਫਟ, ਅਡਰ ਡੈਪਥ, ਪੂਰਾ ਹੀ ਸਾਰਿਆਂ ਪੱਖੋਂ ਇਹ ਪੋਜ਼ੀਟਿਵ ਆਪਾਂ ਨੂੰ ਦਰਸਾ ਰਿਹਾ ਹੈ ਜੀ। ਅਤੇ ਇੱਕ ਗੱਲ ਹੋਰ ਹੈ, ਇਸ ਬੁੱਲ ਦੇ ਜਿੰਨੇ ਵੀ ਅੰਕੜੇ ਨੇ ਨੜਿਨਵੇਂ ਪਰਸੈਂਟ ਰਿਲਾਇਬਿਲਟੀ ਦੇ ਆਧਾਰ 'ਤੇ ਨੇ, ਮਤਲਬ ਕਿ ਆਪਾਂ ਇਹਨਾਂ ਅੰਕੜਿਆਂ 'ਤੇ ਨੜਿਨਵੇਂ ਪਰਸੈਂਟ ਵਿਸ਼ਵਾਸ ਕਰ ਸਕਦੇ ਹਾਂ ਜੀ। ਠੀਕ ਹੈ ਜੀ। ਇਹ ਸੀ ਆਪਣਾ ਅੱਜ ਦਾ ਬੁੱਲ ALTAZAZZLE। ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਜੀ, ਆਪਾਂ ਇਹ ਦੇਖਣਾ ALTAZAZZLE BULL ਦਾ ਸੀਮਨ ਕਿਹੜੇ ਬੁੱਲ ਦੀਆਂ ਵੱਛੀਆਂ ਦੇ ਭਰਾਇਆ ਜਾ ਸਕਦਾ ਹੈ। ਠੀਕ ਹੈ ਜੀ। ਇਸ ਬੁੱਲ ਦਾ ਸੀਮਨ ਉਹਨਾਂ ਵੱਛੀਆਂ 'ਤੇ ਭਰਾਇਆ ਜਾ ਸਕਦਾ ਹੈ ਜਿਨ੍ਹਾਂ ਵਿੱਚ ALTAZAZZLE ਦੀ ਬਲੱਡ ਲਾਈਨ ਜਾਂ ਪਿਛੋਕੜ ਨਾ ਹੋਵੇ। ਠੀਕ ਹੈ ਜੀ। ਜਿਵੇਂ ਕਿ ਇਹਦੇ ਵਿੱਚ ਇਸ ਦੀ ਪਿਛਲੀ ਪੀੜ੍ਹੀ ALTAZAZZLE ਦੀਆਂ ਧੀਆਂ ਨਾ ਹੋਣ, ਜਿਨ੍ਹਾਂ ਵਿੱਚ ਜਿਵੇਂ ਸਾਇਰ ਐਮ ਜੀ ਐਸ, ਮਤਲਬ ਕਿ ਪਿਤਾ ਮਟਰਨਲ ਗ੍ਰੈਂਡ ਸਾਇਰ ਇਹ ਨਾ ਹੋਵੇ, ਪਿਓ ਹੋ ਗਿਆ ਸਾਇਰ, ਇਹ ਮਟਰਨਲ ਗ੍ਰੈਂਡ ਸਾਇਰ ਹੋ ਗਿਆ ਇਸ ਦਾ, ਡੈਲਟਾ ਲੈਂਬਡਾ ਕਿੰਗ ਡੌਕ ਹੋ ਗਿਆ ਜੀ, ਐਲਟਾ ਜੈਨੇਟਿਕਸ ਦੀ ਸਿਖਰਲੀ ਲਾਈਨ। ਇਹਨਾਂ ਬੁੱਲਾਂ ਦੀਆਂ ਜਿਹੜੀਆਂ ਵੀ ਧੀਆਂ ਹੋਣ, ਮਤਲਬ ਕਿ ALTAZAZZLE ਦਾ ਜਿਹੜਾ ਪਿਛੋਕੜ ਖੂਨ ਨਾਲ ਰਲਦਾ ਹੋਵੇ, ਉਸ ਉਹਨਾਂ ਦੀਆਂ ਵੱਛੀਆਂ 'ਤੇ ਇਸ ਦਾ ਸੀਮਨ ਨਾ ਭਰਾਇਆ ਜਾਵੇ। ਹੁਣ ਮੈਂ ਤੁਹਾਨੂੰ ਦੱਸਦਾ ਵੀ ਕਿੰਨਾ ਵੱਛੀਆਂ 'ਤੇ ਭਰਾਇਆ ਜਾ ਸਕਦਾ ਹੈ ਜੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਹੋ ਗਿਆ ਜੀ ਹੀਲਿਕਸ, ਲਾਈਟ ਹਾਊਸ, ਸਲੈਕਰ, ਰੈਨੇਗੇਡ, ਜਿਸ ਬੁੱਲ ਦੀ ਆਪਾਂ ਪਿੱਛੇ ਵੀਡੀਓ ਸ਼ੇਅਰ ਕੀਤੀ ਸੀ ਰੈਨੇਗੇਡ, ਕ੍ਰਿਮਸਨ ਤੇ ਬੂਨ। ਬੂਨ ਆਪਣਾ ਜਰਸੀ ਦਾ ਬੁੱਲ ਹੋ ਗਿਆ, ਉਸ ਦੇ ਵੀ ਭਰਾਇਆ ਜਾ ਸਕਦਾ ਹੈ। ਇਹਨਾਂ ਦੇ ਆਪਾਂ ਇਸ ਦਾ ਸੀਮਨ ਭਰਾ ਕੇ ਵਧੇਰੇ ਲਾਭ ਲੈ ਸਕਦੇ ਹਾਂ।